ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਆਪਾਂ ਦਰਸ਼ਨ ਲਈ ਆਏ ਹਾਂ। ਜੋੜਾ ਸਾਹਿਬ ਦੀ ਸੇਵਾ। ਜੋੜਾ ਘਰ। ਅੱਜ ਬਾਬਾ ਈਸ਼ਰ ਸਿੰਘ, ਬਾਬਾ ਕਰਮ ਸਿੰਘ ਜੀ ਦੇ ਦਰਸ਼ਨ ਦੀਦਾਰ ਲਈ ਆਇਆ ਰਾੜਾ ਸਾਹਿਬ। ਸੰਤ ਬਾਬਾ ਈਸ਼ਰ ਸਿੰਘ ਜੀ, ਸੰਤ ਬਾਬਾ ਕਿਸ਼ਨ ਸਿੰਘ ਜੀ।
ਸਟੋਰ ਕਹਿੰਦਾ ਸਟੋਰ।
ਬਹੁਤ ਹੀ ਸ਼ਾਂਤੀ ਤੇ ਸਕੂਨ ਵਾਲੀ ਜਗ੍ਹਾ। ਸਰੋਵਰ 'ਚ ਜਾ ਕੇ ਆਉਂਦੇ ਆ ਜੀ। ਸਰੋਵਰ ਹੈ ਜਿਹੜਾ ਇਸ ਸਾਈਡ ਹੈ।
ਘੰਟਾ ਲਾਇਆ ਸੇਵਾ। ਮੈਂ ਜਾਣਾ ਉੱਥੋਂ, ਮੈਂ ਖੇੜੇ ਤੋਂ, ਮੈਂ ਕਿਹਾ ਇੱਧਰ ਨੂੰ ਆ ਜਾਊਗਾ।
ਆ ਪੌੜੀਆਂ ਚੜ੍ਹ ਕੇ ਸਰੋਵਰ। ਪੌੜੀਆਂ ਚੜ੍ਹ ਕੇ। ਸਰੋਵਰ ਸਾਹਿਬ। ਆਮ ਸਰੋਵਰ ਥੱਲੇ ਹੁੰਦੇ ਆ ਬਈ, ਇੱਥੇ ਉੱਪਰ ਬਣਿਆ ਹੋਇਆ। ਬਹੁਤ ਹੀ ਸੋਹਣਾ ਸਰੋਵਰ ਬਣਿਆ ਹੋਇਆ ਰਾੜਾ ਸਾਹਿਬ। ਵਾਹ, ਫੋਟੋ ਖਿੱਚਣਾ ਮਨਾ ਹੈ ਇੱਥੇ, ਕੈਮਰਾ ਜਿਹੜਾ ਬੰਦ ਕਰ ਦਿੰਦੇ ਆ।
ਅਮਾਨ ਤੁਰਿਆ ਜਾ ਪੁੱਤ, ਡਿੱਗੋਗੇ। ਨੂਰ ਇੱਦਾਂ ਹੁੰਦਾ ਹੀ ਤੂੰ।
ਸਾਧਨ ਭੋਜਨ ਮੰਗਤ ਭੰਗੈ ਵਿਦਿਆ ਦੁਸ਼ਟ ਜਨੈ ਦੁਖ ਆਵੈ। ਗੁਰਮਤਿ ਕੀਨੀ ਗੁਰਮਤਿ ਭਗਤ ਹੋਈ, ਗੁਰਮਤਿ ਭਗਤ ਮਾਨੈ ਕੋਈ। ਜੋਗੀ ਜੁਗਤ ਸਹਿਜ ਘਰ ਆਏ। ਦਇਆ ਦਇਆ ਕਰ ਰਾਖੋ ਹਰ ਜੀਉ, ਹਮ ਦੀਨ ਤੇਰੀ ਸਰਣਾਏ। ਹਮ ਬਾਰਿਕ ਤੁਮ ਪਿਤਾ ਪ੍ਰਭ ਮੇਰੇ, ਜਨ ਨਾਨਕ ਬਖਸ਼ ਮਿਲਾਏ। ਰਾਮ ਕਲੀ ਮਹੱਲਾ ਚੌਥਾ। ਹਰ ਕੇ ਸਖਾ ਸਾਧ ਜਨ ਨੀਕੇ, ਤਿਨ ਉਪਰ ਹਾਥ ਬਤਾਵੈ। ਗੁਰਮੁਖ ਸਾਧ ਸਹੀ ਪ੍ਰਭ ਭਾਏ, ਕਰ ਕਿਰਪਾ ਆਪ ਮਿਲਾਵੈ। ਰਾਮ ਮੁਕੋ ਹਰ ਜਨ ਮੇਲ ਮਨ ਭਾਵੈ। ਅਮੇਓ ਅਪਿਓ ਹਰ ਰਸ ਹੈ ਮੀਠਾ, ਮਿਲ ਸੰਤ ਜਨਾ ਮੁਖ ਪਾਵੈ। ਰਹਾਉ। ਹਰ ਕੈ ਲੋਗ ਰਾਮ ਜਨ ਊਤਮ, ਮਿਲ ਊਤਮ ਪਦਵੀ ਪਾਵੈ। ਹਮ ਹੋਵਤ ਤੇਰੀ ਦਾਸ ਦਾਸਨ ਕੀ, ਮੇਰਾ ਠਾਕੁਰ ਖੁਸ਼ੀ ਕਰਾਵੈ।